ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਤੇ ਦੋਸਤੋ, ਅੱਜ ਫਿਰ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਨਾਲ ਹਾਜ਼ਰ ਹੋਏ ਆ। ਘੋੜੀ ਲਿਆਏ ਇੱਕ ਬਰੂਡ ਮੇਅਰ, ਉਮਰ ਤਾਂ ਹੈਗੀ ਹੈ ਛੇ ਸਾਲ, ਪਰ ਦੋਸਤੋ ਬਾਡੀ ਬਣਤਰ ਤੋਂ ਤਾਂ ਦਿਲ ਲੁੱਟਦੀ ਹੈ। ਜਦੋਂ ਇੱਕ ਵਾਰ ਦੇਖਦੇ ਆ ਨਾ, ਮਨ ਨੂੰ ਵਹਿੰਦੀ ਆ, ਕਿਉਂ ਜਿਹੜੀਆਂ ਇਹਦੀਆਂ ਬਰੀਕੀਆਂ ਬਣਤਰਾਂ, ਬਾਡੀ ਦਾ ਜੋ ਆਪਾਂ ਮੰਨ ਲਈਏ ਸਟਰਕਚਰ ਆ, ਬਣਾਵਟ, ਉਹ ਦਿਲ ਨੂੰ ਇੱਕ ਵਾਰ ਜਦੋਂ ਪਹਿਲੀ ਦੇਖਣੀ, ਪਹਿਲੀ ਤੱਕਣੀ 'ਚ ਦਿਲ 'ਚ ਵੜਦੀ ਆ। ਸਾਰੀ ਡਿਟੇਲ ਦਵਾਂ, ਕੀ ਉਮਰ ਆ, ਕੀ ਹਾਈਟ ਆ, ਖਾਲੀ ਗੱਭਣ, ਸਵਾਰੀ ਦੀ ਪਾਸ ਆ ਜਾਂ ਨਹੀਂ, ਸਾਰੀ ਡਿਟੇਲ ਹੀ ਆਪਾਂ ਵੀਡੀਓ ਦੇ ਵਿੱਚ ਦੇ ਦੇਣੀ ਆ। ਬਸ ਪੰਜ ਕੁ ਮਿੰਟ ਵੀਡੀਓ ਪੂਰੀ ਦੇਖ ਲਓ ਤੇ ਪ੍ਰੋਪਰ ਡਿਟੇਲ ਸੁਣ ਲਿਆ ਕਰੋ ਭਰਾਵੋ। ਕਈ ਵਾਰ ਹੁੰਦਾ ਨਾ ਤੁਹਾਨੂੰ ਡਿਟੇਲ ਆ ਜਿਹੜੀ ਸਾਰੀ ਆਪਾਂ ਇਹਦੇ ਵਿੱਚ ਹੀ ਦੇ ਦਿੰਦੇ ਆ, ਪਰ ਫਿਰ ਵੀ ਕਾਫੀ ਭਰਾ ਫੋਨ ਤੇ ਉਹੀ ਚੀਜ਼ ਵਾਰ-ਵਾਰ ਪੁੱਛਦੇ ਰਹਿੰਦੇ ਆ। ਆਪਣਾ ਹੁੰਦਾ ਜਿਹੜੀ ਵੀਡੀਓ ਆਪਾਂ ਪੰਜ ਛੇ ਮਿੰਟਾਂ ਦੀ ਬਣਾਉਂਦੇ ਆ ਦੋਸਤੋ, ਉਹਦੇ ਵਿੱਚ ਆਪਾਂ A ਤੋਂ ਲੈ ਕੇ Z ਤਾਈਂ ਸਾਰੀ ਡਿਟੇਲ ਆ ਘੋੜੀ ਬਾਰੇ ਦੇ ਦਿੰਦੇ ਹੁੰਦੇ ਆ। ਤੇ ਰੇਟ ਆ ਜਿਹੜਾ ਉਹ ਜੇ ਤੁਹਾਡੇ ਜਾਨਵਰ ਜੱਚਦਾ ਤਾਂ ਰੇਟ ਫੋਨ ਤੇ ਹੋ ਜਾਂਦਾ ਦੋਸਤੋ। ਲਾਸਟ ਤੇ ਨੰਬਰ ਦਿੱਤਾ ਹੋਊ, ਇੱਕ ਵਾਰ ਸਾਰੀ ਘੋੜੀ ਦੇਖਿਓ, ਮਨ ਨੂੰ ਜਚੀ ਤਾਂ ਲਾਸਟ ਤੇ ਦੋ ਨੰਬਰ ਦਿੱਤੇ ਹੋਣਗੇ, ਉਹਨਾਂ ਵਿੱਚੋਂ ਫੋਨ ਲਾ ਕੇ ਤੁਸੀਂ ਡਿਟੇਲ ਪਤਾ ਲੈ ਸਕਦੇ ਆ। ਤੇ ਦੋਸਤੋ ਬੇਨਤੀ ਉਹੀ ਪੁਰਾਣੀ ਆ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤੇ ਆਪਦੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਘੋੜੀ ਕਿਵੇਂ ਦੀ ਲੱਗੀ। ਤੇ ਆਜੋ ਵੱਧਦੇ ਹਾਂ ਆਪਾਂ ਵੀਡੀਓ ਦੇ ਵੱਲ, ਦਿੰਦੇ ਹਾਂ ਤੁਹਾਨੂੰ ਡਿਟੇਲ। ਦੋਸਤੋ ਜਿਵੇਂ ਆਪਾਂ ਸ਼ੁਰੂਆਤ ਵਿੱਚ ਹੀ ਦੱਸਿਆ ਵੀ ਛੇ ਸਾਲ ਘੋੜੀ ਦੀ ਉਮਰ ਹੈ ਜੀ, ਤੇ ਲੈਂਥ ਲੁੰਥ, ਪੇਟ ਪੂਟ ਤੇ ਜੋ ਇਹਦੀਆਂ ਬਣਤਰਾਂ ਉਹ ਬਹੁਤ ਚੰਗੀਆਂ। ਜਿਵੇਂ ਹੁੰਦਾ ਮਕਾਨ ਦੀ ਆਪਾਂ ਨਿਉ ਮਜ਼ਬੂਤ ਹੋਵੇ ਤਾਂ ਮਕਾਨ ਮਜ਼ਬੂਤ ਹੁੰਦਾ ਹੀ ਆ, ਹਨਾ। ਤੇ ਉਸ ਤਰ੍ਹਾਂ ਹੀ ਇਹ ਘੋੜੀ ਦੇ ਪਹਿਲਾਂ ਪੈਰਾਂ ਵੱਲ ਹੀ ਧਿਆਨ ਮਾਰੋ, ਪੈਰ ਬਹੁਤ ਮਜ਼ਬੂਤ ਆ। ਦੱਸਣ ਦਾ ਬਾਈ ਆਪਾਂ ਨੂੰ ਜਿਹੜੇ ਬੰਦੇ ਦਾ ਆਪਾਂ ਖਰੀਦੀ ਆ, ਉਹਨਾਂ ਨੇ ਬਾਈ ਮਿੰਟੂ ਵਾਲੇ ਘੋੜੇ ਸੂਰਜ ਦੀ ਦੱਸਿਆ, ਪਰ ਆਪਾਂ ਨੂੰ ਕਿਉਂ ਜਦੋਂ ਜਿਹੜਾ ਜਾਨਵਰ ਮੁੱਲ ਖਰੀਦਿਆ ਹੋਵੇ ਨਾ, ਜਿੰਨਾ ਟਾਈਮ ਉਹਦਾ ਪ੍ਰੂਫ ਨਾ ਹੋਵੇ ਤਾਂ ਗੱਲ ਉਨੀ ਠੋਸ ਨਹੀਂ ਕੀਤੀ ਜਾਂਦੀ। ਤਾਂ ਦੋਸਤੋ ਆਪਾਂ ਤੁਹਾਨੂੰ ਵੈਸੇ ਉਹਨਾਂ ਦੇ ਦੱਸਣ ਅਨੁਸਾਰ ਦੱਸਦੇ ਹਾਂ ਵੀ ਉਹਨਾਂ ਨੇ ਸੂਰਜ ਦੀ ਦੱਸਿਆ, ਆਪਣੇ ਕੋਲ ਕੋਈ ਪ੍ਰੂਫ ਨਹੀਂ, ਹੋ ਵੀ ਸਕਦੀ ਹੈ ਤੇ ਨਹੀਂ ਵੀ ਹੋ ਸਕਦੀ, ਪਰ ਜਿਹੜੇ ਹਿਸਾਬ ਨਾਲ ਇਹਦੀ ਮਜ਼ਬੂਤੀ ਆ ਤਾਂ ਲੱਗਦਾ ਵੀ ਹਾਂ ਘੋੜੀ ਕਿਸੇ ਚੰਗੇ ਘੋੜੇ ਦੀ ਆ, ਚੰਗੇ ਖਾਨਦਾਨ ਚੋਂ ਆ। ਤੇ ਪੈਰਾਂ ਤੋਂ ਬਾਅਦ ਇੱਕ ਵਾਰ ਇਹਦੀ ਲੈਂਥ ਚੈੱਕ ਕਰੋ, ਆਮ ਘੋੜੀ ਨਾਲੋਂ ਜ਼ਿਆਦਾ ਲੰਮੀ ਲੈਂਥ ਹੈ ਇਹਦੀ, ਤੇ ਪੇਟ ਬਹੁਤ ਵੱਡਾ, ਨੁਕਰੇ ਬੱਚੇ ਦੇਣ ਵਾਲੀ ਹੈ ਦੋਸਤੋ। ਲਾਲ ਚੰਬੀ ਘੋੜੀ ਆ, ਪਿੰਡੇ 'ਚ ਸਾਰੇ ਦੇ ਸਾਰੇ ਵਾਲ ਚਿੱਟੇ ਆ ਇਹਦੇ, ਰੇਲ ਗੱਡੀ ਦੇ ਡੱਬੇ ਵਾਂਗੂ ਤਾਂ ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਲੰਮੀ ਹੈਗੀ ਆ। ਬਾਕੀ ਜੋ ਹਿੱਕ ਆ, ਚੌੜੀ ਹਿੱਕ ਦੀ ਆ, ਜੋ ਪੁੱਠਾ ਉਹ ਵੀ ਬਹੁਤ ਜ਼ਿਆਦਾ ਚੌੜਾ। ਜਿਹੜੀ ਆਪਾਂ ਚੀਜ਼ ਆਮ ਬੱਚਿਆਂ 'ਚ ਭਾਲਦੇ ਹਾਂ, ਜੇ ਉਹ ਚੀਜ਼ ਘੋੜੀ 'ਚ ਹੋਵੇ, ਮੰਨ ਲਓ ਵੀ ਘੋੜੇ ਨਾਲੋਂ ਜ਼ਿਆਦਾ ਘੋੜੀ ਚੰਗੀ ਹੋਵੇ, ਘੋੜੀ 'ਚ ਜਿਹੜੀਆਂ ਆਪਾਂ ਬੱਚਾ ਪੈਦਾ ਕਰਨ ਵਾਸਤੇ ਸਾਰੀਆਂ ਚੀਜ਼ਾਂ ਭਾਲਦੇ ਹਾਂ, ਗਰਦਨ, ਲੈਂਥ, ਮਜ਼ਬੂਤੀ, ਸੁੰਬ ਦੀ ਮਜ਼ਬੂਤੀ, ਕੰਨਾਂ ਦੀ ਸ਼ੌਕੀਨ, ਸਾਰੀਆਂ ਚੀਜ਼ਾਂ ਘੋੜੀ ਦੇ ਵਿੱਚ ਆ। ਹੁਣ ਜਿਵੇਂ ਆਪਾਂ ਪੁੱਠੇ ਤੋਂ ਬਾਅਦ ਜੇ ਗਰਦਨ ਤਾਂ ਇਹ ਦੇਖੋ, ਗਰਦਨ ਗੁਰਦਨ ਜਿਹੜੀ ਆਪਦੇ ਆਪ ਨੂੰ ਸ਼ੋਅ ਕਰਨ ਦਾ ਉਹ ਬਹੁਤ ਵੱਡੀ ਗੱਲ ਹੋ ਜਾਂਦੀ। ਆਮ ਤੌਰ 'ਤੇ ਘੋੜੀਆਂ ਤਾਂ ਸਾਰੀਆਂ ਹੀ ਚੰਗੀਆਂ ਹੁੰਦੀਆਂ, ਪਰ ਇੱਕ ਟਾਈਮ ਹੁੰਦਾ ਵੀ ਆਪਦੇ ਆਪ ਨੂੰ ਦਿਖਾਉਣਾ, ਜਿਹੜਾ ਦੋ ਮਿੰਟ ਆਪਦੇ ਆਪ ਨੂੰ ਦਿਖਾ ਜੇ ਉਹ ਘੋੜੀ ਵਧੀਆ ਮੰਨੀ ਜਾਂਦੀ ਹੈ। ਅਤੇ ਉਹ ਸਾਰੇ ਗੁਣ ਆ ਜਿਹੜੇ ਉਹ ਆ ਘੋੜੀ 'ਚ ਪਾਏ ਜਾਂਦੇ ਆ। ਦੇਖੋ ਕਿਵੇਂ ਇੱਕ ਬੁੱਤ ਦੀ ਤਰ੍ਹਾਂ ਆਪਦੇ ਆਪ ਨੂੰ ਸ਼ੋਅ ਕਰ ਰਹੀ ਆ, ਸਟੈਚੂ ਮੂਡ 'ਚ ਖੜ੍ਹੀ ਆਪਾਂ ਕਹਿ ਸਕਦੇ ਹਾਂ ਵੀ ਗਰਦਨ ਲੰਮੀ ਆ, ਹਿੱਕ ਚੌੜੀ ਆ, ਚੱਕਵਾਂ ਪੁੱਠਾ, ਸੁੰਬ ਮੋਟਾ, ਹੱਡਾਂ ਪੈਰਾਂ ਦੀ ਮਜ਼ਬੂਤ ਆ, ਬਾਲ ਭੌਰੀਆਂ ਦੀ ਸਾਫ਼ ਆ। ਅਤੇ ਮੇਨ ਗੱਲ ਆ ਜਿਹੜੀ ਜਿੱਥੋਂ ਅਣਜਾਣ ਬੰਦਾ ਵੀ ਜਿਹੜੀ ਚੀਜ਼ ਦੇਖਦਾ, ਕੰਨਾਂ ਦੀ ਸੁਨੱਖੀ ਆ। ਕਿਉਂ ਜਿਹੜਾ ਘੋੜਿਆਂ ਦਾ ਕੰਮ ਕਰਦਾ ਜਾਂ ਘੋੜਿਆਂ 'ਚ ਰਹਿੰਦਾ ਉਹਨੂੰ ਤਾਂ ਪਤਾ ਵੀ ਇੱਕ ਘੋੜੀ ਉਹ ਹੁੰਦੀ ਆ ਜਿਹਦੇ 'ਚ ਸਾਰੇ ਗੁਣ ਪਾਏ ਜਾਣ, ਮਜ਼ਬੂਤੀ, ਲੈਂਥ, ਸੁਹੱਪਣ, ਚਾਲ। ਪਰ ਜਿਹੜਾ ਅਣਜਾਣ ਬੰਦਾ ਉਹਨੂੰ ਇੱਕ ਚੀਜ਼ ਹੀ ਦੇਖਦਾ ਹੁੰਦਾ, ਉਹ ਤਾਂ ਵੀ ਕੰਨ ਸੁਨੱਖੇ ਆ ਜਾਂ ਨਹੀਂ, ਕੰਨ ਨਾਲ ਜੋੜਦੀ ਆ ਜਾਂ ਨਹੀਂ। ਇਹ 'ਚ ਉਹ ਵੀ ਮੰਨ ਲਓ ਜਿਹੜਾ ਅਣਜਾਣ ਬੰਦਾ ਵੀ ਜੇ ਆਪਣੇ ਘਰੇ ਆਊ ਤਾਂ ਉਹ ਦੇਖ ਕੇ ਖੁਸ਼ ਹੋ ਜੂ ਵੀ ਹਾਂ ਯਾਰ ਘੋੜੀ ਚੰਗੀ ਆ, ਕੰਨਾਂ ਦੀ ਵੀ ਸੁਨੱਖੀ ਆ, ਮਾਰਕਿੰਗ ਵਾਲੇ ਪਾਸੇ ਵੀ ਚੰਗੀ ਆ, ਪੰਜ ਕਲਿਆਣ ਘੋੜੀ ਆ, ਮੱਥੇ ਪਟਾ, ਚਾਰੇ ਪੈਰ ਚਿੱਟੇ ਆ, ਲੈਂਥ ਵੀ ਚੰਗੀ ਆ। ਫਿਰ ਮੈਂ ਉਹੀ ਚੀਜ਼ਾਂ ਦੱਸਦਾ ਵੀ ਪੁੱਠਾ ਮਜ਼ਬੂਤ ਆ, ਹੱਡਾਂ ਪੈਰਾਂ ਦੀ ਨਰੋਈ ਆ ਅਤੇ ਮੇਨ ਗੱਲ ਆ ਜਿਹੜੀ ਬਾਲ ਭੌਰੀਆਂ ਦੀ ਸਾਫ਼ ਆ। ਉਸ ਤੋਂ ਬਾਅਦ ਆਪਾਂ ਆਈਏ ਤਾਂ ਚਾਲ ਵਾਲੇ ਪਾਸੇ ਨੂੰ, ਤਾਂ ਦੋਸਤੋ ਸਵਾਰੀ ਦੀ ਪਾਸ ਆ, ਚਾਲ ਦੀ ਠੰਡੀ ਆ, ਸੋਹਣਾ ਤੁਰਦੀ ਆ। ਇਸ ਦੇ ਨਾਲ ਨਾਲ ਦੋਸਤੋ ਮੌਕੇ 'ਤੇ ਘੋੜੀ ਖਾਲੀ ਆ ਜੀ, ਅੰਦਰ ਦੀ ਸਾਫ਼ ਆ, ਚੈੱਕ ਪਾਸ ਹੋਈ ਹੋਈ ਆ। ਤੁਸੀਂ ਜੇ ਆਪਦਾ ਕੋਈ ਡਾਕਟਰ ਲਿਆ ਕੇ ਆਪਦੀ ਚੈੱਕ ਕਰਾਉਣੀ ਚਾਹੋ ਤਾਂ ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੋਊ। ਤੁਸੀਂ ਆਪਦਾ ਡਾਕਟਰ ਲਿਆ ਸਕਦੇ ਆ, ਅੰਦਰ ਦੀ ਆਪਦੀ ਚੈੱਕ ਕਰਵਾ ਕੇ ਫੇਰ ਸੌਦਾ ਕਰ ਸਕਦੇ ਆ। ਆਪਣੇ ਡਾਕਟਰ ਤੋਂ ਆਪਣੀ ਇੱਕ ਵਾਰ ਤਸੱਲੀ ਦੋਸਤੋ ਹੋਈ ਹੋਈ ਆ। ਅਤੇ ਹੋਰ ਸਾਰੀਆਂ ਚੀਜ਼ਾਂ ਆਪਾਂ ਮੋਟੀ ਮੋਟੀ ਡਿਟੇਲ ਤੁਹਾਨੂੰ ਦੱਸ ਹੀ ਦਿੱਤੀ। ਬਾਕੀ ਫੇਰ ਵੀ ਦੋਸਤੋ ਜੇ ਕੋਈ ਚੀਜ਼ ਰਹਿੰਦੀ ਹੋਵੇ ਤਾਂ ਤੁਸੀਂ ਫੋਨ ਲਾ ਕੇ ਨੰਬਰ ਤੁਹਾਨੂੰ ਦੋ ਦੇ ਦੇਣੇ ਆ, ਇੱਕ ਫੋਨ ਨਾ ਚੱਕਿਆ ਜਾਵੇ ਦੂਜੇ ਫੋਨ 'ਤੇ ਨੰਬਰ ਲਾ ਕੇ ਡਿਟੇਲ ਪੁੱਛ ਸਕਦੇ ਆ। ਅਤੇ ਰਹਿ ਗਈ ਗੱਲ ਹਾਈਟ ਦੀ, ਤਾਂ ਹਾਈਟ ਇਹਦੀ ਸੱਠ ਇੰਚ ਆ ਦੋਸਤੋ, ਸੱਠ ਇੰਚ ਹਾਈਟ ਆ ਅਤੇ ਛੇ ਸਾਲ ਉਮਰ ਆ, ਬਾਲ ਭੌਰੀਆਂ ਵੱਲੋਂ ਪੂਰੀ ਤਰ੍ਹਾਂ ਸਾਫ਼ ਆ, ਅੰਦਰ ਦੀ ਸਾਫ਼ ਆ, ਮੌਕੇ 'ਤੇ ਘੋੜੀ ਖਾਲੀ ਆ। ਅਤੇ ਮਾਰਕੇ ਬਾਰੇ ਗੱਲ ਕਰੀਏ ਤਾਂ ਪੰਜ ਕਲਿਆਣ। ਅਤੇ ਬਾਕੀ ਤੁਹਾਨੂੰ ਆਈਡੀਆ ਦੇ ਦਈਏ ਤਾਂ ਰੇਟ ਬਹੁਤ ਜਾਇਜ਼ ਆ ਦੋਸਤੋ। ਇਹੋ ਜਿਹੀਆਂ ਘੋੜੀਆਂ ਲੱਖਾਂ 'ਚ ਜਾਂਦੀਆਂ, ਲੱਖ ਦੀਆਂ ਵੀ ਨਹੀਂ ਮਿਲਦੀਆਂ, ਲੱਖਾਂ 'ਚ ਜਾਂਦੀਆਂ, ਪਰ ਇਹਦਾ ਰੇਟ ਬਹੁਤ ਜਾਇਜ਼ ਆ। ਫੋਨ ਲਾ ਕੇ ਰੇਂਜ ਪੁੱਛ, ਲੱਖ ਦੇ ਆਸ-ਪਾਸ ਹੀ ਆ, ਲੱਖੋਂ ਥੋੜ੍ਹੀ ਜਿਹੀ ਉੱਪਰ ਆ, ਪਰ ਬਾਹਲੀ ਜ਼ਿਆਦਾ ਉੱਤੇ ਨਹੀਂ। ਸੋ ਆਪਾਂ ਰੇਟ ਦਾ ਵੀ ਆਈਡੀਆ ਦੇਤਾ ਤੁਹਾਨੂੰ, ਡਿਟੇਲ ਵੀ ਸਾਰੀ ਦੱਸਤੀ। ਤਾਂ ਹੁਣ ਨੰਬਰ ਦੋਸਤੋ ਚੱਲ ਪੈਣੇ ਸਕਰੀਨ ਦੇ ਉੱਪਰ, ਨੰਬਰ ਕਰ ਲਿਓ ਨੋਟ, ਜੇ ਘੋੜੀ ਪਸੰਦ ਆਈ ਤਾਂ ਫੋਨ ਲਾ ਲਿਓ। ਬਾਕੀ ਰਹੀ ਗੱਲ ਬਾਲ ਭੌਰੀਆਂ ਦੀ, ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ ਘੋੜੀ, ਜਦੋਂ ਮਰਜ਼ੀ ਆ ਕੇ ਤੁਸੀਂ ਫਾਰਮ 'ਤੇ ਦੇਖ ਸਕਦੇ ਆ।
ਨੰਬਰ ਕਰ ਲਿਓ ਦੋਸਤੋ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਇੱਕ ਵਾਰ ਫੇਰ ਮੈਂ ਬੋਲ ਦਿੰਦਾ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਤੇ ਕਿਵੇਂ ਲੱਗੀ ਘੋੜੀ ਕਮੈਂਟਾਂ 'ਚ ਦੱਸੋ। ਮਿਲਦੇ ਨਵੀਂ।